ਨਹੀਂ ਰੋਣਾ ਨਹੀਂ ਮੇਰਾ ਭਰਾ, ਕਿਉਂਕਿ ਮੈਨੂੰ ਵੀ ਪਤਾ ਤੁਹਾਡੇ ਬਾਰੇ। ਆਪਾਂ ਦਰਸ਼ਕਾਂ ਮੂਹਰੇ ਇਹੀ ਚੀਜ਼ ਲੈ ਕੇ ਆਉਣਾ ਚਾਹੁੰਦੇ ਹਾਂ।
ਬੱਬੂ ਭਾਜੀ, ਮੈਂ ਪਹਿਲਾਂ ਟਰੱਕ ਦੇ ਕੰਮ ਤੇ ਜਾਂਦਾ ਸੀ।
ਜੀ।
ਫਿਰ ਟੈਂਟ ਲਾਉਣ ਲੱਗ ਪਿਆ।
ਜੀ।
ਟੈਂਟ ਮੈਂ ਅੰਬਾਲੇ ਲਾਇਆ ਸੀ ਇੱਕ ਵਾਰੀ।
ਜੀ।
ਉੱਥੇ ਟੂਰਨਾਮੈਂਟ ਚੱਲਦਾ ਸੀ, ਭਾਜੀ ਚੌਹਾਨ ਆਏ ਸੀ ਕਮੈਂਟਰੀ ਕਰਨ।
ਅੱਛਾ ਜੀ।
ਤੇ ਉੱਥੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਭਾਜੀ ਫਿਰ ਮੈਂ ਕਮੈਂਟਰੀ ਕਰਨੀ ਆ, ਤੇ ਮੈਨੂੰ ਉਹ ਕਹਿੰਦੇ ਫਿਰ ਇਹ ਕੰਮ ਛੱਡ ਦੇ।
ਅੱਛਾ ਜੀ।
ਫਿਰ ਮੈਂ ਉਹ ਤੋਂ ਬਾਅਦ ਉਹ ਕੰਮ ਛੱਡਤਾ ਤੇ ਮੈਨੂੰ ਉਹਨਾਂ ਦੇ ਨਾਲ ਹੀ ਰਹਿਣ ਦਾ ਮੌਕਾ ਮਿਲਿਆ।
ਜੀ।
ਫਿਰ ਉਹਨਾਂ ਨੇ ਮੇਰੀ ਬਹੁਤ ਮਤਲਬ ਜ਼ਿੰਦਗੀ 'ਚ ਮੇਰਾ ਸਾਥ ਦਿੱਤਾ ਉਹਨਾਂ ਨੇ ਬਹੁਤ ਜ਼ਿਆਦਾ। ਲਾਲਾ ਭਾਜੀ ਨੰਗਲ ਦਾਤੇ ਤੋਂ।
ਅੱਛਾ ਜੀ।
ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ।
ਜੀ।
ਤੇ ਮੈਨੂੰ ਏਅਰਪੋਰਟ ਤੇ ਛੱਡ ਕੇ ਵੀ ਆਏ ਸੀ ਸਾਨੂੰ ਦੋਨਾਂ ਨੂੰ, ਮੈਨੂੰ ਤੇ ਹਰਦੀਪ ਰੰਧਾਵੇ ਨੂੰ।
ਅੱਛਾ ਜੀ।
ਹਰਜੀਤ ਭਾਟੀਆ, ਉਹਦੇ ਕੋਲ ਉੱਥੇ ਰਹੇ ਸੀਗੇ।
ਅੱਛਾ ਜੀ।
ਤੇ ਮੁੰਡੇ ਗੋਂਦਪੁਰ ਦੇ ਕਮਲ ਹੋਣੀ, ਗੋਂਦਪੁਰ ਦਾ ਮੁੰਡਾ ਸ਼ਨੀ ਆ, ਗੋਲੂ ਆ।
ਅੱਛਾ ਜੀ।
ਤੇ ਸੁੱਖਾ ਸੰਦਰ ਭਾਜੀ।
ਅੱਛਾ ਜੀ।
ਤੇ ਇੱਕ ਮੁੰਡਾ ਆਪਣਾ ਕਮਲ ਭਾਨਾ।
ਅੱਛਾ ਜੀ।
ਉਹਨਾਂ ਕੋਲ ਰਹੇ ਸੀ, ਉਹਨਾਂ ਨੇ ਆਪਣੀ ਚਮਕੀਲਾ ਆਸਟਰੀਆ।
ਜੀ, ਜੀ, ਜੀ।
ਉਹ ਕਬੱਡੀ ਦੇ ਲਿਖਾਰੀ ਵੀ ਆ, ਕਬੱਡੀ ਦੇ ਪ੍ਰਮੋਟਰ ਵੀ ਆ।
ਉਹ ਗਾਣੇ ਵੀ ਕੱਢਦੇ ਆ ਨਾ ਪਿੱਛੇ?
ਹਾਂਜੀ, ਹਾਂਜੀ, ਉਹਨਾਂ ਦੇ ਗਾਣੇ ਵੀ ਆਏ ਆ, ਹਾਂਜੀ, ਧਾਰਮਿਕ ਗਾਣੇ ਵੀ ਆਏ ਆ।
ਜੀ, ਜੀ, ਵਾਰਾਂ ਵੀ ਲਿਖਦੇ ਆ।
ਉਹਨਾਂ ਨੇ ਮੈਨੂੰ ਪਹਿਲੀ ਵਾਰੀ ਆਪਣੇ ਉੱਥੇ, ਉਹਨਾਂ ਦੀ ਭੈਣ ਦਾ ਪਿੰਡ ਆ ਉੱਥੇ।
ਅੱਛਾ ਜੀ।
ਨੰਗਲ ਫਰੀਦ ਗੜ੍ਹੀ, ਮਾਧੋ ਗੜ੍ਹੀ ਭਲਵਾਨ ਦਾ ਪਿੰਡ ਆ।
ਜੀ।
ਤੇ ਉਹਨਾਂ ਨੇ ਮੈਨੂੰ ਉੱਥੇ ਪਹਿਲਾ ਮਾਨ ਸਨਮਾਨ ਛੱਤ ਵਾਲਾ ਪੱਖਾ ਕੀਤਾ ਸੀਗਾ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਫਿਰ ਇੱਕ ਸ਼ੁਰੂਆਤ ਹੋ ਗਈ।
ਜੀ।
ਗੜ੍ਹਦੀਵਾਲ ਦੇ ਵਿੱਚ ਕਬੱਡੀ ਕੱਪ ਹੁੰਦਾ ਆ, ਉੱਥੇ ਮੈਨੂੰ ਮੋਟਰਸਾਈਕਲ ਮਿਲਿਆ ਸੀ।
ਅੱਛਾ ਜੀ।
ਸਰਦਾਰ ਕਸ਼ਮੀਰ ਸਿੰਘ ਬਿੱਟੂ ਭਾਜੀ ਕੈਨੇਡਾ ਵਾਲਿਆਂ ਨੇ।
ਜੀ।
ਤੇ ਉਸ ਤੋਂ ਬਾਅਦ ਹਰਦੀਪ ਰੰਧਾਵੇ ਦੇ ਪਿੰਡ ਆਪਾਂ ਨੂੰ ਮੂੰਦੀ ਮਿਲੀ ਸੀਗੀ।
ਜੀ।
ਤੇ ਨਗਦ ਰਾਸ਼ੀ ਨਾਲ ਵੀ ਬਹੁਤ ਥਾਵਾਂ ਤੇ ਮਾਨ ਸਨਮਾਨ ਹੋਇਆ।
ਜੀ।
ਤੇ ਕੰਧਾਲਾ ਜੱਟਾਂ ਵਾਲਿਆਂ ਨੇ ਮੇਰੀ ਗਰਜ ਬਹੁਤ ਵੱਡੀ ਪੂਰੀ ਕੀਤੀ ਫੇਰ।
ਅੱਛਾ ਜੀ।
ਜਿਹੜੀ ਮੈਨੂੰ ਅਲਟੋ ਗੱਡੀ ਦਿੱਤੀ ਸੀ ਉਹਨਾਂ ਭਰਾਵਾਂ ਨੇ।
ਕਿਆ ਬਾਤ ਹੈ, ਕਿਆ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang TV, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਗਰੀਬ ਘਰ ਦੇ ਵਿੱਚੋਂ ਉੱਠ ਕੇ ਬਹੁਤ ਵੱਡਾ ਨਾਮ ਕਮਾਇਆ ਕਬੱਡੀ ਜਗਤ ਦੇ ਵਿੱਚ, ਜਿਨ੍ਹਾਂ ਤੋਂ ਬਗੈਰ ਕਬੱਡੀ ਇੱਕ ਅਧੂਰੀ ਹੈਗੀ ਹੈ। ਮਾਂ ਖੇਡ ਕਬੱਡੀ ਦੇ ਉਹ ਬੁਲਾਰੇ ਆ, ਕਿਉਂਕਿ ਅੱਜ ਬੁਲਾਰਿਆਂ ਤੋਂ ਬਗੈਰ ਕਬੱਡੀ ਅਧੂਰੀ ਹੈ ਕਿ ਜਿੱਥੇ ਕਬੱਡੀ ਦੀ ਕਮੈਂਟਰੀ ਨਾ ਹੋਵੇ, ਉੱਥੇ ਕਬੱਡੀ ਦੇਖਣ ਦਾ ਵੀ ਸਵਾਦ ਨਹੀਂ ਆਉਂਦਾ, ਕਿਉਂਕਿ ਕਬੱਡੀ ਵਿੱਚ ਇੱਕ ਤਾਂ ਪਲੇਅਰ ਜਾਨ ਪਾਉਂਦੇ ਆ, ਦੂਜਾ ਇਹ ਕਬੱਡੀ ਦੇ ਬੁਲਾਰੇ, kabadi commenter ਜਾਨ ਪਾਉਂਦੇ ਹੈਗੇ ਆ। ਆਪਣੇ ਵੱਖਰੇ ਵੱਖਰੇ ਅੰਦਾਜ਼ ਦੇ ਨਾਲ ਮਸ਼ਹੂਰ ਹੈਗੇ ਆ, ਜਿਹੜੇ ਅੱਜ ਸਾਡੇ ਨਾਲ ਮੌਜੂਦ ਹੈਗੇ ਆ ਗੋਪੀ ਰੰਗੀਲਾ ਜੀ। ਗੋਪੀ ਰੰਗੀਲਾ, Punjabi Rang TV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਸਰਦਾਰ ਹਰਪ੍ਰੀਤ ਸਿੰਘ ਜੀ ਮੂਨਕ ਸਾਹਿਬ, ਮੇਰੀ ਜ਼ਿੰਦਗੀ ਦੇ ਬੜੇ ਪਰਮ ਪਿਆਰੇ ਮਿੱਤਰ ਆ, ਅੱਜ ਦਾਸ ਦੇ ਘਰ ਪਹੁੰਚੇ ਆ।
ਬਹੁਤ ਬਹੁਤ ਧੰਨਵਾਦ ਸਰਦਾਰ ਹਰਪ੍ਰੀਤ ਸਿੰਘ ਜੀ ਮੂਨਕ ਸਾਹਿਬ, ਤੁਹਾਡਾ ਇੱਥੇ ਪਹੁੰਚਣ ਤੇ ਜੀ।
ਰੰਗੀਲਾ ਸਾਹਿਬ, ਸਾਨੂੰ ਬਹੁਤ ਸਾਰੇ ਦਰਸ਼ਕ ਵੀਰਾਂ ਦੇ ਮੈਸੇਜ ਆਉਂਦੇ ਆ, ਕਮੈਂਟ ਆਉਂਦੇ ਆ, ਮੈਨੂੰ ਕਈਆਂ ਦੀਆਂ ਕਾਲਾਂ ਵੀ ਆਈਆਂ ਕਿ ਗੋਪੀ ਰੰਗੀਲਾ ਜੀ ਦੇ ਨਾਲ ਇੱਕ ਵਾਰੀ ਦੁਬਾਰਾ ਤੋਂ ਇੰਟਰਵਿਊ ਕਰੋ, ਤੇ ਤਾਂ ਕਰਕੇ ਆਪਾਂ ਅੱਜ ਇਹ ਤੁਹਾਡੇ ਨਾਲ ਕੰਟੈਕਟ ਕੀਤਾ ਸੀਗਾ। ਤੇ ਸਾਡਾ ਗੁਰਪ੍ਰੀਤ ਸਿੰਘ ਜੀ, ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਤੁਹਾਡੇ ਪਿਛੋਕੜ ਬਾਰੇ, ਤੁਹਾਡੇ ਫੈਮਿਲੀ ਬਾਰੇ, ਤੁਹਾਡੇ kabaddi ਦੇ ਸਫ਼ਰ ਵਾਸਤੇ, ਕਮੈਂਟਰੀ ਦੇ ਸਫ਼ਰ ਬਾਰੇ, ਠੀਕ ਆ, kabaddi ਦੇ ਵਿੱਚ ਮਿਲੇ ਸਨਮਾਨਾਂ ਬਾਰੇ, ਔਰ kabaddi ਦੀ ਕਮੈਂਟਰੀ ਦੀ ਸ਼ੁਰੂਆਤ ਕਦੋਂ ਕੀਤੀ ਸੀਗੀ। ਔਰ ਸਾਡਾ ਤੁਹਾਨੂੰ ਪਹਿਲਾ ਹੀ ਕੁਐਸਚਨ ਹੈਗਾ, ਸਵਾਲ ਹੈਗਾ ਕਿ ਗੁਰਪ੍ਰੀਤ ਸਿੰਘ ਗੋਪੀ ਤੋਂ ਗੋਪੀ ਰੰਗੀਲਾ ਕਿਵੇਂ ਬਣਿਆ?
ਸਰਦਾਰ ਹਰਪ੍ਰੀਤ ਸਿੰਘ ਜੀ ਮੂਨਕ ਸਾਹਿਬ, ਵੈਸੇ ਤੇ ਮੇਰਾ ਨਾਮ ਗੁਰਪ੍ਰੀਤ ਸਿੰਘ ਗੋਪੀ ਆ ਤੇ ਰੰਗੀਲੇ ਦਾ ਖਿਤਾਬ ਮੇਰੇ ਉਸਤਾਦ ਜੀ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਜੀ ਚੌਹਾਨ ਸਾਹਿਬ ਬੁੱਢੀ ਪਿੰਡ ਵਾਲੇ, ਉਹਨਾਂ ਨੇ ਮੈਨੂੰ ਰੰਗੀਲੇ ਦਾ ਨਾਂ ਦਿੱਤਾ ਜੀ।
ਜੀ। ਜੀ, ਜੀ। ਤੇ ਆਪਾਂ ਗੁਰਪ੍ਰੀਤ ਸਿੰਘ ਜੀ ਆਪਣੀ ਫੈਮਿਲੀ ਬਾਰੇ ਵੀ ਦੱਸਿਓ ਸਾਨੂੰ।
ਹਾਂਜੀ, ਫੈਮਿਲੀ ਦੇ ਵਿੱਚ ਜੀ ਮੇਰੇ ਫਾਦਰ ਸਾਹਿਬ ਆ, ਮੇਰੇ ਮਾਤਾ ਜੀ ਆ ਤੇ ਅਸੀਂ ਦੋ ਭਰਾ ਆ ਜੀ ਤੇ ਮੇਰੀਆਂ ਦੋ ਬੇਟੀਆਂ ਆ।
ਜੀ। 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 ਓਕੇ।
ਮੇਰੀ ਜੀਵਨ ਸਾਥੀ ਮੇਰੇ ਵਾਈਫ ਤੇ ਆਪਣਾ ਇਹ ਫੈਮਿਲੀ ਆ ਜੀ।
ਜੀ। ਠੀਕ ਆ। ਗੋਪੀ ਜੀ, ਆਪਣੇ ਰੰਗੀਲਾ ਸਾਹਿਬ ਜੀ, ਆਪਾਂ ਕਮੈਂਟਰੀ ਦੇ ਖੇਤਰ ਦੇ ਵਿੱਚ ਆਉਣ ਬਾਰੇ, ਜਿੱਦਾਂ ਕਿ ਅੱਜ ਬਹੁਤ ਸਾਰੇ ਲੋਕੀ ਬਚਪਨ ਵਿੱਚ ਸੋਚਦੇ ਮੈਂ ਡਾਕਟਰ ਬਣਾ, ਮੈਂ ਵਕੀਲ ਬਣਾ, ਮੈਂ ਪਾਇਲਟ ਬਣਾ ਜਾਂ ਮੈਂ ਕੋਈ ਇੰਜੀਨੀਅਰ ਬਣਾ। ਤੁਸੀਂ kabaddi ਦੇ ਖੇਤਰ ਬਾਰੇ ਨੂੰ ਕਿਵੇਂ ਸੋਚਿਆ ਕਿ ਮੈਂ kabaddi ਦਾ ਇੱਕ ਬੁਲਾਰਾ ਬਣਾ?
ਹਰਪ੍ਰੀਤ ਜੀ, ਸਾਡੇ ਪਿੰਡ ਨਾ ਇੱਥੇ ਦੁਸਹਿਰਾ ਲੱਗਦਾ ਹੁੰਦਾ ਸੀਗਾ ਤੇ ਮੈਨੂੰ ਬਚਪਨ ਦੇ ਵਿੱਚ ਸ਼ੌਂਕ ਸੀ ਬਹੁਤ ਜ਼ਿਆਦਾ ਗਾਉਣ ਦਾ ਤੇ ਮੈਨੂੰ ਗਾਉਣ ਦਾ ਬੜਾ ਸ਼ੌਂਕ ਸੀ।
ਜੀ। ਜੀ।
ਸਾਡੇ ਇੱਥੇ ਦੁਸਹਿਰਾ ਹੁੰਦਾ, ਦੁਸਹਿਰੇ ਦੇ ਵਿੱਚ ਮੈਂ ਪਿੰਡ ਆਪਣੇ ਬੋਲਿਆ ਸੀਗਾ ਪਹਿਲੀ ਵਾਰੀ ਤੇ ਉਸ ਤੋਂ ਬਾਅਦ ਫਿਰ ਮੇਰਾ ਝਾਕਾ ਖੁੱਲ ਗਿਆ ਜੀ।
ਜੀ। ਅੱਛਾ ਜੀ। ਅੱਛਾ ਜੀ। ਤੇ ਉਸ ਤੋਂ ਬਾਅਦ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ?
ਹਾਂਜੀ, ਬਾਕੀ ਫਿਰ ਉਸਤਾਦ ਜੀ ਨੇ ਬਾਂਹ ਫੜੀ, ਚੌਹਾਨ ਸਾਹਿਬ ਨੇ, ਉਹਨਾਂ ਦੇ ਨਾਲ ਬਹੁਤ ਰਹਿਣ ਦਾ ਮੈਨੂੰ ਮੌਕਾ ਮਿਲਿਆ।
ਜੀ। ਜੀ। ਜੀ।
ਸਭ ਤੋਂ ਜ਼ਿਆਦਾ ਮੈਂ ਇੱਕ ਐਸਾ ਬੁਲਾਰਾ ਆ ਕਿ ਜਿਹਨੇ ਉਹਨਾਂ ਦੀ ਸੰਗਤ ਕੀਤੀ ਆ।
ਜੀ। ਚੌਹਾਨ ਸਾਹਿਬ ਦੇ ਨਾਲ ਮੇਲ ਮਿਲਾਪ ਕਿਵੇਂ ਔਰ ਕਦੋਂ ਹੋਇਆ ਸੀਗਾ, ਔਰ ਉਹਨਾਂ ਦਾ ਜੋ ਵਾਰਤਾਲਾਪ ਸ਼ੁਰੂ ਹੋਏ ਵੀ ਕਦੋਂ ਮਿਲਣੀ ਸ਼ੁਰੂ ਹੋ ਗਈ ਵੀ ਮੈਂ ਤੁਹਾਡੇ ਕੋਲੋਂ ਉਸਤਾਦ ਜੀ ਤੁਹਾਡੇ ਕੋਲੋਂ ਮੈਂ ਸਿੱਖਣਾ ਹੈਗਾ?
ਹਰਪ੍ਰੀਤ ਸਿੰਘ ਜੀ ਮੂਨਕ ਸਾਹਿਬ, ਉਹਨਾਂ ਦੇ ਪਿਤਾ ਜੀ ਸਰਦਾਰ ਅੰਤਰ ਸਿੰਘ ਜੀ, ਉਹਨਾਂ ਦੇ ਸਾਡੇ ਪਿੰਡ ਇੱਥੇ ਬੜੀ ਆਉਣੀ ਜਾਣੀ ਹੁੰਦੀ ਸੀ ਤੇ ਜਦੋਂ ਉਹਨਾਂ ਨੂੰ ਮੈਂ ਮਿਲਣਾ ਤੇ ਮੈਂ ਉਹਨਾਂ ਨੂੰ ਬੜੇ ਪਿਆਰ ਨਾਲ ਬੁਲਾਉਣਾ ਤੇ ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ।
ਜੀ। ਅੱਛਾ ਜੀ। ਜੀ। ਜੀ।
ਭਾਜੀ ਚੌਹਾਨ ਦੇ ਫਾਦਰ ਸਾਹਿਬ ਸਰਦਾਰ ਅੰਤਰ ਸਿੰਘ ਜੀ, ਸਾਬਕਾ kabaddi ਖਿਡਾਰੀ, ਉਹਨਾਂ ਨੇ ਬਹੁਤ ਉਹਨਾਂ ਨੂੰ ਕਿਹਾ ਕਿ ਉਹ ਸੁੱਖਾ ਸਾਦੇ ਹੁੰਦੇ ਭਾਜੀ ਨੂੰ ਕਿ ਸੁੱਖਿਆ ਕਿ ਮੁੰਡੇ ਨੂੰ ਰੋਟੀ ਤੇ ਲਾਉਣਾ ਆ, ਉਹਨਾਂ ਨੇ ਮੈਨੂੰ ਰੋਟੀ ਤੇ ਲਾਤਾ।
ਜੀ। ਅੱਛਾ ਜੀ। ਜੀ। ਚਲੋ ਉਹਨਾਂ ਦੀ ਬਦੌਲਤ ਅੱਜ ਤੁਹਾਡਾ ਇਲਾਕੇ ਵਿੱਚ ਔਰ ਵਿਦੇਸ਼ਾਂ ਵਿੱਚ ਵੀ ਨਾਮ ਹੈਗਾ।
ਹਾਂਜੀ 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 ਹਾਂਜੀ, ਉਹਨਾਂ ਕਰਕੇ। ਹਾਂਜੀ।
ਜੀ। ਅੱਛਾ ਗੋਪੀ ਜੀ, ਜਦੋਂ ਤੁਸੀਂ ਪਹਿਲੀ ਵਾਰ ਮਾਈਕ ਫੜਿਆ, ਕਦੇ ਮਨ ਨੂੰ ਕੁਛ ਮਹਿਸੂਸ ਹੋਇਆ ਹੋਵੇ?
ਹਰਪ੍ਰੀਤ ਮੂਨਕ ਜੀ, ਨਹੀਂ, ਜਿੰਨਾ ਚਿਰ ਮੈਂ ਭਾਜੀ ਚੌਹਾਨ ਦੇ ਨਾਲ ਮੈਂ ਰਹਿ ਕੇ ਸਭ ਕੁਝ ਸਿੱਖਿਆ, ਮੈਂ ਕਦੀ ਝੱਕਿਆ ਨਹੀਂ, ਕਦੀ ਨਹੀਂ ਝੱਕਿਆ, ਵਾਹਿਗੁਰੂ ਦੀ ਕਿਰਪਾ।
ਜੀ। ਜੀ। ਅੱਛਾ ਗੋਪੀ ਜੀ, ਜਦੋਂ ਆਪਾਂ ਸ਼ੁਰੂਆਤ ਕਰ ਲਈ ਕਬੱਡੀ ਦੇ ਕਮੈਂਟਰ ਦੇ ਤੌਰ ਤੇ, ਤੇ ਜਦੋਂ ਕਮੈਂਟਰ ਦੇ ਤੌਰ ਤੇ ਸ਼ੁਰੂਆਤ ਕਰ ਲਈ, ਉਹ ਕਿਹੜੇ ਕਿਹੜੇ ਵੀਰ ਭੈਣ ਹੈ ਕਿ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਕਿ ਗੋਪੀ ਤੁਸੀਂ ਬਹੁਤ ਵਧੀਆ ਕਰ ਸਕਦੇ, ਆਪਾਂ ਤੁਹਾਡੇ ਨਾਲ ਆ, ਤੁਸੀਂ ਹੋਰ ਵਧੀਆ ਕਰੋ?
ਹਾਂਜੀ, ਹਰਪ੍ਰੀਤ ਮੂਨਕ ਸਾਹਿਬ, ਤੁਸੀਂ ਬਹੁਤ ਮੇਰੇ ਦਿਲ ਦੇ ਕਲੋਜ਼ ਸਵਾਲ ਪੁੱਛਿਆ।
ਜੀ।
ਜੇ ਮੇਰੀ ਕਿਸੇ ਨੇ ਪਹਿਚਾਣ ਸਭ ਤੋਂ ਪਹਿਲਾਂ ਪਾਈ ਸੀ, ਇੱਕ ਮੁੰਡਾ ਰਵੀ ਮੱਲੀ ਅਰਗੋਵਾਲੀਆ ਕੈਨੇਡਾ ਵਿੱਚ ਆ, ਤੇ ਇੱਕ ਮੁਲਤਾਨ ਕਬੱਡੀ ਖਿਡਾਰੀ ਅਰਗੋਵਾਲ ਪਿੰਡ ਆ ਵੈਸੇ ਸ਼ੇਖਾਂ ਦਾ ਉਹ ਮੁੰਡਾ, ਅਰਗੋਵਾਲੇ ਖੇਡਦਾ।
ਜੀ। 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 ਜੀ।
ਇਹਨਾਂ ਭਰਾਵਾਂ ਨੇ ਮੇਰੀ ਸਪੋਰਟ ਬਹੁਤ ਕੀਤੀ, ਰਵੀ ਮੱਲੀ ਤੇ ਮੁਲਤਾਨ ਅਰਗੋਵਾਲੀਆ।
ਜੀ। ਅੱਛਾ ਗੁਰਪ੍ਰੀਤ ਸਿੰਘ ਗੋਪੀ ਜੀ, ਤੁਹਾਡਾ ਪੂਰਾ ਨਾਮ ਗੁਰਪ੍ਰੀਤ ਸਿੰਘ ਗੋਪੀ ਹੈ, ਤੇ ਗੋਪੀ ਤੋਂ ਗੋਪੀ ਰੰਗੀਲਾ ਕਿਵੇਂ ਬਣੇ, ਇਹ ਵਾਲਾ ਸਾਨੂੰ ਇਹਦੇ ਬਾਰੇ ਵੀ ਜਾਣਕਾਰੀ ਜ਼ਰੂਰ ਦਿਓ।
ਹਾਂਜੀ। ਇਹ ਤਾਂ ਜੀ ਹਰਪ੍ਰੀਤ ਸਿੰਘ ਜੀ ਮੂਨਕ ਸਾਹਿਬ ਮੇਰੇ ਉਸਤਾਦਾਂ ਨੂੰ ਪਤਾ ਜੀ, ਜਿਨ੍ਹਾਂ ਨੇ ਪਤਾ ਨਹੀਂ ਉਹਨਾਂ ਦੇ ਮਨ ਦੇ ਵਿੱਚ ਕੀ ਆਇਆ ਤੇ ਉਹਨਾਂ ਦੀ ਬਦੌਲਤ ਹੀ ਆ ਸਾਰਾ ਕੁਝ ਜੀ।
ਜੀ। ਨਹੀਂ, ਇਹ ਰੰਗੀਲਾ ਸ਼ਬਦ ਕਿਉਂ ਚੁਣਿਆ?
ਰੰਗੀਲਾ ਸ਼ਬਦ ਮੇਰੇ ਵਾਸਤੇ ਇਸ ਕਰਕੇ ਚੁਣਿਆ, ਮੈਨੂੰ ਉਸਤਾਦ ਜੀ ਕਹਿੰਦੇ ਕਿ ਤੂੰ ਜਿਹੜੀ ਕਮੈਂਟਰੀ ਕਰਦਾ ਨਾ, ਇੱਕ ਰੰਗ ਭਰ ਦਿੰਦਾ ਆ।
ਅੱਛਾ ਜੀ।
ਤੇ ਉਹਨਾਂ ਨੇ ਫਿਰ ਮੇਰੇ ਨਾਲ ਇਹ ਰੰਗੀਲਾ ਲਾਤਾ।
ਠੀਕ ਹੈ, ਠੀਕ ਹੈ। ਅੱਛਾ ਗੋਪੀ ਜੀ, ਕਮੈਂਟਰੀ ਦੇ ਵਿੱਚ ਆਉਣ ਤੋਂ ਪਹਿਲਾਂ ਆਪਾਂ ਕੀ ਕਰਦੇ ਸੀ, ਕੀ ਕੰਮ ਕੀਤੇ? ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ, ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗੇ ਕਿ ਗੁਰਪ੍ਰੀਤ ਸਿੰਘ ਗੋਪੀ ਕਿੱਥੋਂ ਉੱਠ ਕੇ ਅੱਜ ਇਸ ਮੁਕਾਮ ਤੇ ਪੁੱਜੇ। ਨਹੀਂ ਹੋਣਾ ਨਹੀਂ ਮੇਰਾ ਭਰਾ, ਕਿਉਂਕਿ ਮੈਨੂੰ ਵੀ ਪਤਾ ਤੁਹਾਡੇ ਬਾਰੇ। ਆਪਾਂ ਦਰਸ਼ਕਾਂ ਮੂਹਰੇ ਇਹੀ ਚੀਜ਼ ਲੈ ਕੇ ਆਉਣਾ ਚਾਹੁੰਦੇ ਹਾਂ।
ਬੱਬੂ ਭਾਜੀ, ਮੈਂ ਪਹਿਲਾਂ ਟੱਕ ਦੇ ਕੰਮ ਤੇ ਜਾਂਦਾ ਸੀ,
ਜੀ।
ਫਿਰ ਟੈਂਟ ਲਾਉਣ ਲੱਗ ਪਿਆ।
ਜੀ।
ਟੈਂਟ ਮੈਂ ਅੰਬਾਲੇ ਲਾਇਆ ਸੀ ਇੱਕ ਵਾਰੀ, ਉੱਥੇ ਟੂਰਨਾਮੈਂਟ ਚੱਲਦਾ ਸੀ, ਭਾਜੀ ਚੌਹਾਨ ਆਏ ਸੀ ਕਮੈਂਟਰੀ ਕਰਨ।
ਜੀ। ਅੱਛਾ ਜੀ।
ਤੇ ਉੱਥੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਭਾਜੀ ਫਿਰ ਮੈਂ ਕਮੈਂਟਰੀ ਕਰਨੀ ਆ, ਤੇ ਮੈਨੂੰ ਉਹ ਕਹਿੰਦੇ ਫਿਰ ਇਹ ਕੰਮ ਛੱਡ ਦੇ।
ਅੱਛਾ ਜੀ।
ਫਿਰ ਮੈਂ ਉਹ ਤੋਂ ਬਾਅਦ ਉਹ ਕੰਮ ਛੱਡਤਾ ਤੇ ਮੈਨੂੰ ਉਹਨਾਂ ਦੇ ਨਾਲ ਹੀ ਰਹਿਣ ਦਾ ਮੌਕਾ ਮਿਲਿਆ।
ਜੀ।
ਫਿਰ ਉਹਨਾਂ ਨੇ ਮੇਰੀ ਬਹੁਤ ਮਤਲਬ ਜ਼ਿੰਦਗੀ 'ਚ ਮੇਰਾ ਸਾਥ ਦਿੱਤਾ ਉਹਨਾਂ ਨੇ ਬਹੁਤ ਜ਼ਿਆਦਾ।
ਗੁਰਪ੍ਰੀਤ ਸਿੰਘ ਜੀ, ਸਾਨੂੰ ਪਤਾ ਕਿ ਬਾਂਹ ਫੜਨੇ ਵਾਲਾ ਕੋਈ ਕੋਈ ਹੁੰਦਾ, ਜ਼ਿਆਦਾਤਰ ਸਾਡੇ ਸਮਾਜ ਵਿੱਚ ਲੱਤਾਂ ਖਿੱਚਣ ਵਾਲੇ ਹੁੰਦੇ ਆ।
ਹਾਂਜੀ ਹਾਂਜੀ।
ਠੀਕ ਆ, ਕਿਉਂਕਿ ਇਹ ਜਿਹੜੇ ਆਪਾਂ ਤੁਹਾਨੂੰ ਸਵਾਲ ਕੀਤਾ ਹੈ ਨਾ ਵੀ ਤੁਹਾਨੂੰ ਕੰਮ ਕੀ ਕਰਦੇ ਸੀਗੇ, ਇਹ ਪੁੱਛਣ ਦਾ ਇਹ ਕਾਰਨ ਸੀਗਾ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਇੱਕ ਕਿੱਥੋਂ ਉੱਠ ਕੇ ਇੱਕ ਇਨਸਾਨ ਅੱਜ ਮੁਕਾਮ ਤੇ ਪੁੱਜੇ ਹੈਗੇ ਆ। ਕਿਉਂਕਿ ਮਿਹਨਤ, ਕਈ ਲੋਕ ਮਿਹਨਤ ਕਰਨੀ ਛੱਡ ਜਾਂਦੇ ਆ, ਪਰ ਤੁਹਾਡੇ ਵਿੱਚ ਹੌਸਲਾ ਵੀ ਸੀਗਾ, ਤੁਹਾਡੇ ਕੋਲ ਜਜ਼ਬਾ ਵੀ ਸੀਗਾ ਸਿੱਖਣ ਦਾ, ਅੱਜ ਤੁਸੀਂ ਉਹ ਮੁਕਾਮ ਪਾ ਲਿਆ।
ਤੇ ਚਲੋ ਗੁਰਪ੍ਰੀਤ ਸਿੰਘ ਗੋਪੀ ਜੀ, ਮੈਂ ਤੁਹਾਨੂੰ ਹੋਰ ਪੁੱਛਦਾ ਹੈਗਾ ਕਿ ਜਿਵੇਂ ਅੱਜ ਕਬੱਡੀ ਦੇ ਵਿੱਚ ਪਲੇਅਰਾਂ ਦੇ ਵੱਡੇ ਵੱਡੇ ਕਮੈਂਟਰਾਂ ਦੇ ਵਿਦੇਸ਼ਾਂ ਦੇ ਟੂਰ ਲੱਗਦੇ ਆ, ਕਿ ਤੁਹਾਡੀ ਜ਼ਿੰਦਗੀ 'ਚ ਕੋਈ ਐਸਾ ਪਲ ਆਇਆ ਜਦੋਂ ਤੁਹਾਡੀ ਜ਼ਿੰਦਗੀ 'ਚ ਕੋਈ ਐਸਾ ਪਲ ਆਇਆ ਜਦੋਂ ਤੁਸੀਂ ਵੀ ਕਿਤੇ ਜਹਾਜ਼ ਦਾ ਝੂਟਾ ਲਿਆ ਹੋਵੇ ਵਿਦੇਸ਼ਾਂ ਦੇ ਵਿੱਚ?
ਹਾਂਜੀ ਹਾਂਜੀ ਸਰਦਾਰ ਜੀ, ਮੈਂ 2017 ਮੇਰੇ ਖਿਆਲ ਦੇ ਵਿੱਚ ਮੈਂ ਤੇ ਆਪਣਾ ਹਰਦੀਪ ਰੰਧਾਵਾ ਅਸੀਂ ਇਕੱਠੇ ਗਏ ਸੀ 2017 ਦੇ ਵਿੱਚ, ਦੁਬਈ ਬੋਲੇ ਸੀਗੇ।
ਜੀ। ਅੱਛਾ ਜੀ।
ਨਾਰਥ ਇੰਡੀਆ ਫੈਡਰੇਸ਼ਨ ਦਾ ਕੱਪ ਹੋਇਆ ਸੀ ਉੱਥੇ। ਹਾਂਜੀ,
ਓਕੇ, ਉਹ ਕਿਹੜੇ ਕਿਹੜੇ ਵੀਰਾਂ ਨੇ ਉੱਥੋਂ ਤੁਹਾਨੂੰ ਸਪਾਂਸਰ ਕੀਤਾ ਸੀਗਾ, ਉਹਨਾਂ ਦਾ ਤੁਸੀਂ ਨਾਮ ਜ਼ਰੂਰ ਲੈ ਸਕਦੇ ਆ।
ਮੈਨੂੰ ਜਿੱਥੇ ਤੱਕ ਚੇਤਾ ਆ ਤੇ ਕਾਫੀ ਬੰਦੇ ਸੀਗੇ ਤੇ ਜਿਨ੍ਹਾਂ ਦੇ ਵਿੱਚ ਲਾਲਾ ਭਾਜੀ ਨੰਗਲ ਦਾਤੇ ਤੋਂ, ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ ਤੇ ਮੈਨੂੰ ਏਅਰਪੋਰਟ ਤੇ ਛੱਡ ਕੇ ਵੀ ਆਏ ਸੀ ਸਾਨੂੰ ਦੋਨਾਂ ਨੂੰ, ਮੈਨੂੰ ਤਾਂ ਹਰਦੀਪ ਰੰਧਾਵੇ ਨੂੰ।
ਜੀ। ਅੱਛਾ ਜੀ। ਜੀ। ਅੱਛਾ ਜੀ।
ਹਰਜੀਤ ਭਾਟੀਆ ਉਹਦੇ ਕੋਲ ਉੱਥੇ ਰਹੇ ਸੀਗੇ।
ਅੱਛਾ ਜੀ।
ਤੇ ਮੁੰਡੇ ਗੋਂਦਪੁਰ ਦੇ ਕਮਲ ਹੋਣੀ, ਗੋਂਦਪੁਰ ਦਾ ਮੁੰਡਾ ਸ਼ਨੀ ਆ, ਗੋਲੂ ਆ, ਤੇ ਸੁੱਖਾ ਸੰਦਰ ਭਾਜੀ, ਤੇ ਇੱਕ ਮੁੰਡਾ ਆਪਣਾ ਕਮਲ ਭਾਨਾ, ਤੇ ਉਹਨਾਂ ਕੋਲ ਰਹੇ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਆਪਣੀ ਬਹੁਤ ਸਪੋਰਟ ਕੀਤੀ ਉੱਥੇ, ਬਹੁਤ ਪਿਆਰ ਕੀਤਾ ਉੱਥੇ ਆਪਾਂ ਨੂੰ।
ਜਦੋਂ ਪਹਿਲੀ ਵਾਰੀ ਵਿਦੇਸ਼ਾਂ ਦੀ ਧਰਤੀ ਤੇ ਬੋਲਣ ਦਾ ਮੌਕਾ ਮਿਲਿਆ, ਉਦੋਂ ਕਿਹੋ ਜਿਹਾ ਮਹਿਸੂਸ ਹੋਇਆ?
ਹਾਂਜੀ ਹਾਂਜੀ ਹਾਂਜੀ। ਉਦੋਂ ਮੈਂ ਉੱਥੇ ਵੀ ਮੈਂ ਜਦੋਂ ਗਿਆ ਤੇ ਹਰਪ੍ਰੀਤ ਮੂਨਕ ਜੀ, ਮੈਨੂੰ ਬਹੁਤ ਖੁਸ਼ੀ ਹੋਈ।
ਪਹਿਲੀ ਵਾਰੀ ਇੱਕ।
ਪਹਿਲੀ ਵਾਰੀ ਮੈਂ ਆਇਆ ਤੇ ਮੈਂ ਉੱਥੇ ਬਿਆਨ ਨਹੀਂ ਕਰ ਸਕਦਾ, ਉਹ ਉਹਨਾਂ ਨੂੰ ਪਤਾ, ਰੰਧਾਵੇ ਨੂੰ ਪਤਾ, ਹਰਦੀਪ ਨੂੰ, ਕਿ ਮੈਂ ਉੱਥੇ ਕੀ ਮਹਿਸੂਸ ਕੀਤਾ।
ਅੱਛਾ ਜੀ।
ਬਹੁਤ ਮਤਲਬ ਖੁਸ਼ੀ ਹੋਈ ਜ਼ਿੰਦਗੀ ਦੀ।
ਅੱਛਾ, ਕਿੰਨੇ ਦਿਨ ਦਾ ਸਫ਼ਰ ਸੀਗਾ, ਕਿੰਨੇ ਦਿਨ ਦਾ ਸੀਗਾ ਉੱਥੇ?
ਹਫ਼ਤੇ ਦਾ ਟੂਰ ਸੀਗਾ ਜੀ ਉੱਥੇ।
ਹਫ਼ਤੇ ਦਾ ਟੂਰ ਸੀਗਾ।
ਹਾਂਜੀ।
ਉਦੋਂ ਸ਼ਾਇਦ ਤੁਹਾਡੇ ਨਾਲ ਸੋਨੂੰ ਫੱਤੋਵਾਲ ਵੀ ਗਏ ਸੀ।
ਹਾਂ, ਫੱਤੋਵਾਲੀਆ ਸੋਨੂੰ ਵੀ ਨਾਲ ਸੀ। ਹਾਂ, ਸੌਰੀ ਉਹਦਾ ਨਾਂ ਨਹੀਂ ਲਿਆ ਹੋਇਆ, ਮਾਫੀ ਆ।
ਜੀ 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 ਜੀ। ਮੈਨੂੰ ਪਤਾ ਨਹੀਂ।
ਉਹ ਵੀ ਨਾਲ ਹੀ ਸੀ ਸਾਡੇ, ਹਾਂ, ਫੱਤੋਵਾਲ ਦਾ ਸੋਨੂੰ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਨਹੀਂ, ਬਹੁਤ ਵਧੀਆ। ਦੇਖੋ ਗੁਰਪ੍ਰੀਤ ਸਿੰਘ ਗੋਪੀ ਜੀ, ਜਿਨ੍ਹਾਂ ਵੀਰਾਂ ਭੈਣਾਂ ਨੇ ਸਪੋਰਟ ਕੀਤੀ ਹੈ ਨਾ, ਉਹਨਾਂ ਦਾ ਆਪਾਂ ਕਦੀ ਵੀ ਦਿਲੋਂ ਨਹੀਂ ਭੁਲਾ ਸਕਦੇ।
ਨਹੀਂ ਨਹੀਂ, ਹਾਂਜੀ ਹਾਂਜੀ
ਚਲੋ ਜਿਹਨੇ ਮਾੜੇ ਸਮੇਂ ਕੀਤੀ ਜਾਂ ਚੰਗੇ ਸਮੇਂ ਕੀਤੀ, ਉਹਨੂੰ ਆਪਾਂ ਹਮੇਸ਼ਾ ਹੀ ਯਾਦ ਰੱਖਣਾ।
ਹਾਂਜੀ।
ਠੀਕ ਆ। ਫਿਰ ਜਿੱਦਾਂ ਕਿ ਅੱਜ ਕਬੱਡੀ ਦੇ ਵਿੱਚ ਬੜੇ ਬੜੇ ਸਨਮਾਨਿਤ ਹੁੰਦੇ ਕਈਆਂ ਪਲੇਅਰਾਂ ਨੂੰ ਜਾਂ ਕਮੈਂਟਰਾਂ ਨੂੰ ਗੱਡੀਆਂ ਦੇ ਕੇ, ਬੁਲਟ ਦੇ ਕੇ ਜਾਂ ਕੈਸ਼ ਦੇ ਕੇ ਸਨਮਾਨਿਤ ਕਰਦੇ, ਕਿ ਤੁਹਾਡੀ ਜ਼ਿੰਦਗੀ 'ਚ ਕੋਈ ਐਸਾ ਪਲ ਹੈ ਜਦੋਂ ਤੁਹਾਨੂੰ ਵੀ ਕਿਸੇ ਵੱਡੀ ਚੀਜ਼ ਦੇ ਨਾਲ ਸਨਮਾਨਿਤ ਹੋ?
ਹਰਪ੍ਰੀਤ ਜੀ, ਮੇਰੀ ਜ਼ਿੰਦਗੀ ਦੇ ਵਿੱਚ ਇੱਕ ਪਹਿਲਾ ਮਾਣ ਸਨਮਾਨ ਜਿਹੜਾ ਹੋਇਆ ਸੀ ਪਿੰਡ ਨੰਗਲ ਫਰੀਦ ਗੜੀ, ਮਾਧੋ ਗੜੀ ਭਲਵਾਨ ਦਾ ਪਿੰਡ ਆ, ਸ਼ਾਇਦ ਤੁਸੀਂ ਜਾਣਦੇ ਹੋਣੇ ਆ, ਅੰਮ੍ਰਿਤਪਾਲ ਚਮਕੀਲਾ ਸਟਰੀਆ, ਉਹ ਕਬੱਡੀ ਦੇ ਲਿਖਾਰੀ ਵੀ ਆ, ਕਬੱਡੀ ਦੇ ਪ੍ਰਮੋਟਰ ਵੀ ਆ।
ਅੱਛਾ ਜੀ। ਜੀ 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 ਜੀ। ਉਹ ਗਾਣੇ ਵੀ ਕੱਢਦੇ ਨਾ ਪਿੱਛੇ ਜਿਹੇ, ਗਾਇਕ ਵੀ ਹੈ, ਗਾਇਕ ਵੀ ਹੈਗੇ।
ਹਾਂਜੀ ਹਾਂਜੀ, ਉਹਨਾਂ ਦੇ ਗਾਣੇ ਵੀ ਆਏ ਆ, ਹਾਂਜੀ, ਧਾਰਮਿਕ ਗਾਣੇ ਵੀ ਆਏ ਆ।
ਜੀ ਜੀ, 12 ਵੀ ਲਿਖਦੇ ਆ।
ਉਹਨਾਂ ਨੇ ਮੈਨੂੰ ਪਹਿਲੀ ਵਾਰੀ ਆਪਣੇ ਉੱਥੇ, ਉਹਨਾਂ ਦੀ ਭੈਣ ਦਾ ਪਿੰਡ ਆ ਉੱਥੇ ਨੰਗਲ ਫਰੀਦ ਗੜੀ, ਮਾਧੋ ਗੜੀ ਭਲਵਾਨ ਦਾ ਪਿੰਡ ਆ, ਤੇ ਉਹਨਾਂ ਨੇ ਮੈਨੂੰ ਉੱਥੇ ਪਹਿਲਾ ਮਾਨ ਸਨਮਾਨ ਛੱਤ ਵਾਲਾ ਪੱਖਾ ਕੀਤਾ ਸੀਗਾ।
ਅੱਛਾ ਜੀ। ਜੀ। ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਫਿਰ ਇੱਕ ਸ਼ੁਰੂਆਤ ਹੋ ਗਈ।
ਜੀ।
ਗੜ੍ਹਦੀਵਾਲ ਦੇ ਵਿੱਚ kabadi ਕੱਪ ਹੁੰਦਾ ਆ, ਉੱਥੇ ਮੈਨੂੰ ਮੋਟਰਸਾਈਕਲ ਮਿਲਿਆ ਸੀ।
ਅੱਛਾ ਜੀ।
ਸਰਦਾਰ ਕਸ਼ਮੀਰ ਸਿੰਘ ਬਿੱਟੂ ਭਾਜੀ ਕੈਨੇਡਾ ਵਾਲਿਆਂ ਨੇ।
ਜੀ।
ਤੇ ਉਸ ਤੋਂ ਬਾਅਦ ਹਰਦੀਪ ਰੰਧਾਵੇ ਦੇ ਪਿੰਡ ਆਪਾਂ ਨੂੰ ਮੂੰਦੀ ਮਿਲੀ ਸੀਗੀ।
ਜੀ।
ਤੇ ਨਗਦ ਰਾਸ਼ੀ ਨਾਲ ਵੀ ਬਹੁਤ ਥਾਵਾਂ ਤੇ ਮਾਨ ਸਨਮਾਨ ਹੋਇਆ।
ਜੀ।
ਤੇ ਕੰਧਾਲਾ ਜੱਟਾਂ ਵਾਲਿਆਂ ਨੇ ਮੇਰੀ ਗਰਜ ਬਹੁਤ ਵੱਡੀ ਪੂਰੀ ਕੀਤੀ ਫੇ, ਜਿਹੜੀ ਮੈਨੂੰ ਅਲਟੋ ਗੱਡੀ ਦਿੱਤੀ ਸੀ ਉਹਨਾਂ ਭਰਾਵਾਂ ਨੇ।
ਅੱਛਾ ਜੀ। ਕਿਆ ਬਾਤ ਹੈ, ਕਿਆ ਬਾਤ ਹੈ।
ਬਹੁਤ ਵੱਡੀ ਮੇਰੀ ਗਰਜ, ਅੱਜ ਵੀ ਉਹ ਮੈਨੂੰ ਮੇਰਾ ਸਾਥ ਨਿਭਾ ਰਹੀ ਹੈ ਗੱਡੀ।
ਉਹ ਕਿਹੜੇ ਸੰਨ 'ਚ ਦਿੱਤੀ ਸੀਗੀ?
ਸੰਨ ਤੇ ਸ਼ਾਇਦ ਮੈਨੂੰ ਚੇਤਾ ਨਹੀਂ, ਤੇ ਮਾਫੀ ਚਾਹੁੰਦੇ ਆ ਕਿ ਦਿਮਾਗ ਦੇ ਵਿੱਚੋਂ ਗੱਲਾਂ ਨਿਕਲ ਜਾਂਦੀਆਂ, ਪਰ ਉਹ ਮੇਰੀ ਬਹੁਤ ਵੱਡੀ ਗਰਜ ਉਹਨਾਂ ਭਰਾਵਾਂ ਨੇ ਪੂਰੀ ਕੀਤੀ।
ਜਦੋਂ ਗੱਡੀ ਦਾ ਸਨਮਾਨਿਤ ਹੋਇਆ, ਜਦੋਂ ਗੱਡੀ ਲੈ ਕੇ ਆਪਾਂ ਘਰ ਆਏ, ਉਸ ਟਾਈਮ ਕਿਹੋ ਜਿਹਾ ਮਹਿਸੂਸ ਹੋਇਆ?
ਹਾਂਜੀ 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 ਹਾਂਜੀ, ਮੈਨੂੰ ਇੰਨੀ ਖੁਸ਼ੀ ਸੀ ਨਾ, ਬਹੁਤ ਜ਼ਿਆਦਾ ਖੁਸ਼ੀ ਸੀਗੀ।
ਅੱਛਾ ਜੀ।
ਤੇ ਮੈਂ ਦੱਸ ਨਹੀਂ ਸਕਦਾ ਕਿ ਮੇਰੀ ਜਿਹੜੀ ਗਰਜ ਉਹ ਪੂਰੀ ਕੀਤੀ। ਮੈਂ ਕਿਤੇ ਵੀ ਜਾਂਦਾ ਮੈਨੂੰ ਬੜਾ ਇੱਜ਼ਤ ਮਾਣ ਮਿਲਦਾ, ਉਹ ਗੱਡੀ ਰੰਗੀਲੇ ਦੀ ਗੱਡੀ, ਰੰਗੀਲੇ ਦੀ ਗੱਡੀ, ਬਹੁਤ ਮਤਲਬ ਪਿਆਰ ਮਿਲਿਆ ਉੱਥੋਂ।
ਜੀ। ਅੱਛਾ ਗੋਪੀ ਜੀ, ਚਲੋ ਇਹ ਤਾਂ ਹੋ ਗਿਆ ਆਪਣਾ ਪਿਛਲਾ ਨਾ।
ਹਾਂਜੀ
ਗੋਪੀ ਜੀ, ਜਿਵੇਂ ਕਿ ਤੁਸੀਂ kabaddi ਦੇ ਵੱਖ-ਵੱਖ ਗਰਾਊਂਡਾਂ ਵਿੱਚ ਵੱਖ-ਵੱਖ ਸ਼ੇਅਰ ਬੋਲਦੇ ਆ, ਇੱਕ ਸ਼ੇਅਰ ਸਾਡੇ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕੀਤਾ ਜਾਵੇ ਤਾਂ ਜੋ ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗੇ ਗੋਪੀ ਜੀ ਕਿਹੋ ਜਿਹੇ ਅੰਦਾਜ਼ ਵਿੱਚ ਸ਼ੇਅਰ ਬੋਲਦੇ ਆ।
ਹਾਂਜੀ। ਮੋਨਕ ਸਾਹਿਬ, ਮੈਂ ਜ਼ਿਆਦਾ ਜਿਹੜੇ ਸ਼ੇਰ ਬੋਲਣੇ ਮੈਂ ਪਸੰਦ ਕੀਤੇ ਆ ਫੱਤੋਵਾਲ ਦੇ ਸੋਨੂ ਦੇ, ਹਨੀ ਸੂਸਾਂ ਵਾਲਾ ਸਾਡਾ ਭਰਾ, ਤੁਹਾਡਾ ਮਿੱਤਰ ਆ, ਤੇ ਕੜਿਆਣੇ ਵਾਲਾ ਹੈਪੀ, ਉਹਨਾਂ ਦੇ ਸ਼ੇਰ ਬੋਲਣੇ ਮੈਨੂੰ ਬਹੁਤ ਸੋਹਣੇ ਲੱਗਦੇ ਆ।
ਜੀ। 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 ਅੱਛਾ ਜੀ।
ਤੇ ਜ਼ਿਆਦਾ ਮੈਂ ਬੋਲ ਕੇ ਉਹਨਾਂ ਦੀ ਸ਼ੇਰ ਖੁਸ਼ ਆ।
ਜੀ।
ਫੱਤੋਵਾਲ ਦਾ ਸੋਨੂ ਆਪਣਾ ਭਰਾ ਆ, ਹਨਾ।
ਨਹੀਂ, ਤੁਸੀਂ ਇੱਕ ਸ਼ੇਅਰ ਜਿਹੜਾ ਤੁਹਾਡੇ ਦਿਲ ਦੇ ਵਿੱਚ ਕਰੀਬ ਹੋਵੇ, ਜਿਹੜਾ ਤੁਸੀਂ kabaddi ਕੱਪਾਂ ਦੇ ਉੱਤੇ ਜਾਂ ਛਿੰਝ ਮੇਲਿਆਂ ਦੇ ਉੱਤੇ ਤੁਸੀਂ ਜ਼ਿਆਦਾ ਬੋਲਦੇ ਹੋ, ਉਹ ਇੱਕ ਸ਼ੇਅਰ ਸਾਡੇ ਦਰਸ਼ਕ ਵੀਰਾਂ ਨੂੰ ਚਾਰ ਲਾਈਨਾਂ ਦੇ ਜ਼ਰੂਰ ਸਾਂਝੇ ਕੀਤੇ ਜਾਣ।
ਜ਼ਰੂਰ ਜੀ ਜ਼ਰੂਰ, ਮੈਂ ਫੱਤੋਵਾਲੀਏ ਸੋਨੂ ਦਾ ਭਰਾ ਦਾ ਸ਼ੇਰ ਬੋਲ ਕੇ ਤੁਹਾਨੂੰ ਦੱਸੂਗਾ।
ਜੀ। ਜੀ।
ਉਹ ਭਰਾ ਨੇ ਲਿਖਿਆ ਸੀ, ਬਹੁਤ ਸੋਹਣਾ ਲਿਖਿਆ ਸੀ ਕਿ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ, ਮਾੜੇ ਕੰਮ ਨਾ ਕਦੇ ਕਰਾਈ ਮੇਰੇ ਕੋਲੋਂ, ਮੇਰੇ ਬੋਲਾਂ ਨਾਲ ਨਾ ਕਿਸੇ ਨੂੰ ਠੇਸ ਪਹੁੰਚੇ, ਕੌੜੇ ਬੋਲ ਨਾ ਤੂੰ ਮੇਰੇ ਤੋਂ ਕਦੇ ਬੁਲਾਈ, ਫੱਤੋਵਾਲ ਸੋਨੂ ਹਰ ਵੇਲੇ ਤੇਰਾ ਸ਼ੁਕਰ ਕਰਦਾ, ਮਾੜੇ ਕੰਮ ਨਾ ਸਾਤੋਂ ਕਦੇ ਕਰਾਈ।
ਜੀ। ਜੀ। ਕਿਆ ਬਾਤ, ਕਿਆ ਬਾਤ, ਕਿਆ ਬਾਤ। ਬਹੁਤ ਵਧੀਆ ਕਲਮ ਆ ਔਰ ਇੰਟਰਨੈਸ਼ਨਲ ਕਲਮ ਆ ਭਾਜੀ ਦੀ, ਕਿਉਂਕਿ ਉਹਨਾਂ ਦੇ ਸ਼ੇਰ ਮੱਖਣ ਵਾਲੀ ਹੁਣੀ ਬਹੁਤ, ਰੁਪਿੰਦਰ ਜਲਾਲ ਜੀ, ਬੜੇ ਤਗੜੇ ਤਗੜੇ ਬੁਲਾਰੇ ਬੋਲਦੇ ਆ।
ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ, ਮੱਖਣ ਅਲੀ ਸਾਹਿਬ ਤੇ ਅਰਪਿੰਦਰ ਜਲਾਲ, ਅਮਰੀਕ ਖੋਸਾ ਕੋਟਲਾ, ਤੇ ਹਾਂਜੀ ਬਹੁਤ ਸਾਰੇ ਤੱਕ ਲਗਭਗ ਮੂਨਕ ਸਾਹਿਬ ਸਾਰੇ ਬੁਲਾਰੇ ਉਹਦੇ ਸ਼ੇਰ ਬੋਲਦੇ ਆ, ਕੜਿਆਣੇ ਵਾਲੇ ਹੈਪੀ ਦੇ, ਫੱਤੋਵਾਲ ਦੇ ਸੋਨੂ ਦੇ, ਹਨੀ ਸੂਸਾਂ ਵਾਲੇ ਦੇ।
ਜੀ। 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 ਅੱਛਾ ਗੋਪੀ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਜੋ ਜਿਹੜੀ ਆਉਣ ਵਾਲੀ ਨਵੀਂ ਪਨੀਰੀ ਜਿਹੜੀ ਅੱਜ kabaddi ਖੇਤਰ ਦੇ ਵਿੱਚ ਤੁਹਾਡੇ ਵਾਂਗੂ ਇੱਕ ਬੁਲਾਰਿਆਂ ਦੇ ਤੌਰ ਤੇ ਨਾਮ ਬਣਾਉਣਾ ਚਾਹੁੰਦੀ ਆ, ਉਹਨਾਂ ਵਾਸਤੇ ਇੱਕ ਸੰਦੇਸ਼ ਜਾਂਦੇ ਜਾਂਦੇ ਜ਼ਰੂਰ ਦੇ ਕੇ ਜਾਇਓ ਜੀ।
ਹਰਪ੍ਰੀਤ ਮੂਨਕ ਸਾਹਿਬ, kabadi ਵਿੱਚ ਬਹੁਤ ਕੁਛ ਆ।
ਜੀ।
ਮੈਂ ਕਹਿੰਦਾ ਬਿਲਕੁਲ kabadi ਵਿੱਚ ਬੜਾ ਕੁਝ ਆ, ਪਰ kabadi ਦੇ ਵਿੱਚ ਜੇ ਕਿਸੇ ਨੇ ਕਮੈਂਟਰੀ ਕਰਨੀ ਆ ਤੇ ਬਾਈ ਪਹਿਲਾਂ ਇਹ ਹੁੰਦਾ ਕਿ ਥੋੜ੍ਹਾ ਸਿੱਖੀਏ ਆਪਾਂ ਜ਼ਰੂਰ।
ਜੀ।
ਸਿੱਖਣਾ ਬਹੁਤ ਜ਼ਰੂਰੀ ਆ, ਕਿਉਂਕਿ ਨਵੇਂ ਬੁਲਾਰੇ ਜਿਹੜੇ ਮੂਨਕ ਸਾਹਿਬ, ਉਹ ਯਕਦਮ ਹੀ ਮੈਕ ਹੀ ਮੰਗਦੇ ਆ।
ਜੀ। ਜੀ।
ਚਲੋ ਅਸੀਂ ਵੀ ਇੰਨੇ ਨਹੀਂ ਵੱਡੇ ਬੁਲਾਰੇ ਬਣੇ, ਪਰ ਮਾਲਕ ਦਾ ਸ਼ੁਕਰ ਕਰਦੇ ਆ ਕਿ ਲੋਕ ਪਿਆਰ ਕਰਦੇ ਆ।
ਜੀ। ਜੀ।
ਜਿੱਥੇ ਵੀ ਜਾਂਦੇ ਆ ਬਹੁਤ ਦੁਨੀਆ ਪਿਆਰ ਕਰਦੀ ਆ। ਬਸ ਮੇਰੇ ਲਈ ਇਹ ਵੱਡੀ ਖੁਸ਼ੀ ਆ। ਸਿੱਖਣਾ ਬਹੁਤ ਜ਼ਰੂਰੀ ਆ, ਉਸਤਾਦ ਤੋਂ ਬਗੈਰ ਗਤੀ ਨਹੀਂ।
ਜੀ। ਕਹਿੰਦੇ ਸ਼ਾਹ ਬਿਨਾਂ ਪੱਤ ਨਹੀਂ, ਗੁਰੂ ਬਿਨਾਂ ਗਤ।
ਹਾਂਜੀ, ਉਸਤਾਦ ਤੋਂ ਬਗੈਰ ਨਹੀਂ ਗਤੀ ਜੀ, ਕਿਉਂਕਿ ਉਸਤਾਦਾਂ ਨੇ ਸਾਨੂੰ ਨਾਂ ਦਿੱਤਾ, ਉਹ ਹੀ ਸਭ ਕੁਛ ਆ।
ਜੀ। ਦੋਸਤ ਗੁਰਪ੍ਰੀਤ ਸਿੰਘ ਗੋਪੀ ਰੰਗੀਲਾ ਜੀ, ਤੁਹਾਡਾ ਸਾਨੂੰ ਸਮਾਂ ਦੇਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਹੈ ਜੀ। ਦੋਸਤੋ, ਇਹ ਸਨ ਸਾਡੇ ਨਾਲ ਗੁਰਪ੍ਰੀਤ ਸਿੰਘ ਗੋਪੀ ਰੰਗੀਲਾ, kabadi ਦੇ ਬੁਲਾਰੇ, ਜਿਨ੍ਹਾਂ ਦਾ ਪੰਜਾਬ ਹੀ ਨਹੀਂ ਵਿਦੇਸ਼ਾਂ ਵਿੱਚ ਵੀ ਬਹੁਤ ਵੱਡਾ ਨਾਮ ਹੈਗਾ ਔਰ ਬਹੁਤ ਵਧੀਆ ਆਵਾਜ਼ ਦੇ ਮਾਲਕ ਹੈਗੇ ਆ। ਆਸ ਕਰਦੇ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਨੂੰ ਵੀ ਤੁਸੀਂ ਪਿਆਰ ਦਿਓਗੇ। ਕਮੈਂਟਾਂ ਵਿੱਚ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਗੁਰਪ੍ਰੀਤ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਮੂਨਕ ਸਾਹਿਬ, ਧੰਨਵਾਦ ਜੀ।